ਓਹੋ, ਗਰਮ ਗਰਮ ਤੇਲ ਦੇ ਵਿੱਚ ਆ ਕੋਕ ਕਿਉਂ ਪਾਈ ਜਾਂਦੀ ਪਵਨ?
ਸੰਧੂ ਸਾਹਿਬ, ਆ ਕੋਕ ਦੀ ਬੋਤਲ ਦੀ ਵਰਤੋਂ ਕਰਕੇ ਇਹੋ ਜਿਹੀ ਚੀਜ਼ ਬਣਾ ਲੈਣੀ ਆ ਖਾਣ ਵਾਲੀ ਕਿ ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ।
ਆਹ ਕੋਕ ਤੇ ਤੇਲ ਦੀ ਕੀ ਚੀਜ਼ ਬਣੂਗੀ, ਜਲਦੀ ਜਲਦੀ ਦੱਸੋ। ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ ਵੀ ਆਹ ਕੀ ਚੀਜ਼ ਬਣ ਰਹੀ ਆ।
ਹਾਂਜੀ ਦੋਸਤੋ, ਅੱਜ ਆਪਾਂ ਇੱਕ ਇਹੋ ਜਿਹੀ ਚੀਜ਼ ਬਣਾਵਾਂਗੇ ਜਿਹੜੀ ਤੁਸੀਂ ਖਾ ਕੇ ਉਂਗਲਾਂ ਚੱਟਦੇ ਰਹਿ ਜਾਓਗੇ, ਤੁਸੀਂ ਵੀ ਤੇ ਤੁਹਾਡੇ ਬੱਚੇ ਵੀ।
ਅੱਛਾ, ਐਵੇਂ ਦੀ ਚੀਜ਼ ਬਣ ਜੂਗੀ ਕੋਕ ਤੇ ਉਹਦੀ ਤੇਲ ਦੀ?
ਹਾਂਜੀ। ਤੇ ਉਸ ਤੋਂ ਪਹਿਲਾਂ ਪਰ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ ਜੀ।
ਠੀਕ ਆ। ਠੀਕ ਆ।
ਪਹਿਲਾ ਨਾਂ ਜੀ ਰਣਜੀਤ ਸਿੰਘ ਬਰਨਾਲਾ ਤੋਂ, ਜਤਿੰਦਰ ਰੁੱਪਲ ਦਿੱਲੀ ਤੋਂ, ਉਸ ਤੋਂ ਬਾਅਦ ਨੇ ਜੀ ਪ੍ਰੀਤ ਕੌਰ ਫਗਵਾੜੇ ਤੋਂ ਤੇ ਸੰਦੀਪ ਕੌਰ ਜਲੰਧਰ ਤੋਂ ਤੇ ਇੱਕ ਨੇ ਜੀ ਪਰਮਿੰਦਰ ਕੌਰ ਫਤਿਹਗੜ੍ਹ ਸਾਹਿਬ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਦੇਖਦੇ ਹਾਂ ਵੀ ਪਵਨ ਕੀ ਬਣਾਉਣ ਲੱਗੀ ਕੋਕ ਦੀ ਬੋਤਲ ਨਾਲ।
ਹਾਂਜੀ, ਆਪਾਂ ਕੋਕ ਦੀ ਬੋਤਲ ਦਾ ਕੀ ਬਣਾਉਣਾ ਉਹ ਆਪਾਂ ਬਾਅਦ ਚ ਦੱਸਾਂਗੇ। ਸਭ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਆਪਾਂ ਉਹ ਦੱਸ ਦਈਏ। ਪਹਿਲਾਂ ਆਪਾਂ ਕੋਈ ਵੀ ਕੜਾਈ ਲੈ ਲੈਣੀ ਹੈ ਤੇ ਹਜੇ ਆਪਾਂ ਜਿਹੜਾ ਕਿ ਗੈਸ ਔਨ ਨਹੀਂ ਕਰਨਾ, ਕੱਲੀ ਕੜਾਈ ਦੇ ਵਿੱਚ ਇਹ ਸਾਰਾ ਸਮਾਨ ਤੁਸੀਂ ਰੱਖਣਾ।
ਠੀਕ ਆ।
ਸਭ ਤੋਂ ਪਹਿਲਾਂ ਆਪਾਂ ਲਿਆ ਜੀ ਚੌਲਾਂ ਦਾ ਆਟਾ।
ਠੀਕ ਆ।
ਹਾਂਜੀ, ਆਪਾਂ ਛੋਟੀ ਕੌਲੀ ਇੱਕ ਚੌਲਾਂ ਦੀ ਆਟੇ ਦੀ ਲਈ ਹੈ, ਠੀਕ ਹੈ ਜੀ।
ਠੀਕ ਆ।
ਇਹ ਹੈ ਜੀ 2 ਚਮਚ ਬੇਸਨ ਦੇ, ਠੀਕ ਹੈ।
ਠੀਕ ਆ।
2 ਚਮਚ ਆਪਾਂ ਲਏ ਆ ਜੀ ਇੱਥੇ ਮੱਕੀ ਦੇ ਆਟੇ ਦੇ।
ਠੀਕ ਆ।
ਹਾਂਜੀ, ਤੇ ਤੁਸੀਂ ਚਾਹੋ ਤਾਂ ਇਹਦੀ ਥਾਂ ਤੇ ਮੈਦਾ ਵੀ ਲੈ ਸਕਦੇ ਹੋ।
ਠੀਕ ਆ।
ਹਾਂਜੀ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਨਮਕ, ਕਿਉਂਕਿ ਮੇਰੇ ਦੋਸਤੋ ਤੁਹਾਨੂੰ ਨਮਕ ਤੋਂ ਪਤਾ ਤਾਂ ਲੱਗ ਗਿਆ ਹੋਣਾ ਵੀ ਆਪਾਂ ਨਮਕੀਨ ਚੀਜ਼ ਬਣਾਉਣ ਲੱਗੇ ਆ।
ਦੋਸਤੋ, ਵੀਡੀਓ ਨਾਲ ਬਣੇ ਰਹੋ। ਕੋਕ ਤਾਂ ਵੈਸੇ ਹਾਨੀਕਾਰਕ ਆ, ਪਰ ਤੁਹਾਨੂੰ ਉਹਨੂੰ ਚੰਗਾ ਕਿਵੇਂ ਬਣਾਉਣਾ ਕੋਕ ਨੂੰ, ਉਹਦੇ ਬਾਰੇ ਤੁਹਾਨੂੰ ਦੱਸਦੇ ਆ ਪੂਰਾ।
ਹਾਂਜੀ ਹਾਂਜੀ, ਥੋੜਾ ਜਿਹਾ ਆਪਾਂ ਇਹਦੇ ਵਿੱਚ ਨਮਕ ਲੈ ਲਿਆ ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਲੈ ਲਈ, ਠੀਕ ਹੈ ਜੀ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਬੇਕਿੰਗ ਸੋਡਾ। ਇੰਨਾ ਕੁ ਆਪਾਂ ਜਿਹੜਾ ਕਿ ਬੇਕਿੰਗ ਸੋਡਾ ਲਿਆ।
ਠੀਕ ਆ।
ਤੇ ਹੁਣ ਆਪਾਂ ਕੀ ਕਰਨਾ ਦੋਸਤੋ, ਹੁਣ ਆਪਾਂ ਜਿੰਨੇ ਚੌਲ ਲਏ ਸੀਗੇ, ਚੌਲਾਂ ਦਾ ਆਟਾ ਲਿਆ ਸੀਗਾ, ਉਹਨਾਂ ਆਪਾਂ ਇਹਦੇ ਵਿੱਚ ਇੱਕ ਕੌਲੀ ਪਾਣੀ ਦੀ ਪਾ ਦਿੰਨੇ ਆ।
ਠੀਕ ਆ। ਠੀਕ ਆ। ਦੋਸਤੋ, ਵੀਡੀਓ ਬਾਹਲੀ ਇੰਟਰਸਟਿੰਗ ਹੋਣ ਵਾਲੀ, ਦੇਖੀ ਜਾਇਓ ਤੁਸੀਂ ਕੋਕ ਦਾ ਯੂਜ਼ ਕਿਵੇਂ ਅਸੀਂ ਕਰਦੇ ਆ।
ਹਾਂਜੀ, ਪਾਣੀ ਦੀਆਂ ਦੋਸਤੋ ਆਪਾਂ 2 ਕੌਲੀਆਂ ਪਾਉਣੀਆਂ ਤੇ ਆਪਾਂ ਪਹਿਲਾਂ ਇੱਕ ਤਾਂ ਪਾਈ ਆ ਵੀ ਥੋੜਾ ਜਿਹਾ ਆਪਾਂ ਇਹਨੂੰ ਮਿਕਸ ਕਰ ਲਈਏ ਤਾਂ ਜੋ ਇਹਦੀਆਂ ਗੰਢਾਂ ਜਿਹੀਆਂ ਨਾ ਬਣਨ, ਤੇ ਇੱਕ ਕੌਲੀ ਆਪਾਂ ਪਾਣੀ ਦੀ ਹੋਰ ਪਾ ਲੈਂਦੇ ਆ।
ਤੇ ਠੀਕ
ਬਹੁਤ ਹੀ ਸੌਖੀ ਜਿਹੀ ਚੀਜ਼ ਬਣਾਉਣ ਲੱਗਿਆ ਦੋਸਤੋ, ਤੇ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਪਸੰਦ ਜ਼ਰੂਰ ਆਊਗੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। 3-4 ਮਿੰਟ ਆ ਜਿਹੜਾ ਕਿ ਪਕਾਵਾਂਗੇ ਤਾਂ ਜੋ ਜਿਹੜਾ ਆਪਣਾ ਆਟਾ ਕੱਚਾ ਨਾ ਰਵੇ, ਜਿਹੜਾ ਵੀ ਕੁਛ ਆਪਾਂ ਜਿਹੜੇ ਵੀ ਆਟੇ ਪਾਏ ਆ ਨਾ, ਤੇ ਵਧੀਆ ਜਿਹੜੇ ਕਿ ਭੁੱਜ ਜਾਣ।
ਠੀਕ ਠੀਕ ਆ। ਠੀਕ ਆ।
ਹਾਂਜੀ, ਆਪਾਂ ਜਿਹੜਾ ਇਹ ਪੇਸਟ ਆ ਸਮੂਥ ਜਿਹਾ ਰੱਖਣਾ ਤੇ ਜਦੋਂ ਆਪਾਂ ਨੂੰ ਲੋੜ ਪਈ ਵੀ ਜੇ ਪਾਣੀ ਦੀ ਤਾਂ ਆਪਾਂ ਥੋੜਾ ਜਿਹਾ ਪਾਣੀ ਹੋਰ ਪਾ ਲੈਣਾ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵੀ ਤਾਂ ਜੇ ਇਹਦੇ ਲੰਮਸ ਨਾ ਬਣਨ।
ਠੀਕ ਆ।
ਹਾਂਜੀ, ਹਾਂਜੀ ਦੋਸਤੋ, ਆਪਾਂ ਕੋਕ ਲੈ ਲਿਆ, ਪਰ ਆਪਾਂ ਨੂੰ ਸਿਰਫ ਕੋਕ ਦੀ ਬੋਤਲ ਚਾਹੀਦੀ ਆ, ਕੋਕ ਨਹੀਂ ਚਾਹੀਦਾ, ਕਿਉਂਕਿ ਕੋਕ ਆਪਣੀ ਸਿਹਤ ਵਾਸਤੇ ਫਾਇਦੇਮੰਦ ਨਹੀਂ ਹੈਗਾ।
ਉਹ ਅੱਛਾ, ਮੈਂ ਤਾਂ ਡਰ ਗਿਆ ਸੀ, ਮੈਂ ਕਿਹਾ ਤੇ ਕੋਕ ਹੀ ਵਿੱਚ ਪਾਉਣਾ ਹੈ।
ਹਾਂਜੀ, ਨਹੀਂ ਜੀ ਨਹੀਂ।
ਠੀਕ।
ਹਾਂਜੀ, ਤੇ ਹੁਣ ਆਪਾਂ ਇਹ ਕੋਕ ਆ ਜਿਹੜਾ ਮਤਲਬ ਕਿ ਡੋਲ ਦਿੰਨੇ ਆ, ਆਪਾਂ ਨੂੰ ਨਹੀਂ ਚਾਹੀਦਾ ਇਹ।
ਠੀਕ, ਮਤਲਬ ਕਿ ਕਿਸੇ ਹੋਰ ਭਾਂਡੇ 'ਚ ਪਾ ਦਿੰਨੇ ਆ।
ਹਾਂਜੀ
ਠੀਕ।
ਜੀ ਦੋਸਤੋ, ਪਹਿਲਾਂ ਆਪਾਂ ਇਹਨੂੰ ਸਾਰੇ ਮਿਸ਼ਰਣ ਨੂੰ ਇੱਕ ਥੈਲੀ ਦੇ ਵਿੱਚ ਪਾ ਲਾਂਗੇ।
ਠੀਕ।
ਹਾਂਜੀ ਦੋਸਤੋ, ਆਪਾਂ ਜਿਹੜਾ ਕਿ ਇਹਨੂੰ ਸਾਰਾ ਇੱਕ ਥੈਲੀ ਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਇਹਦੇ ਨਾਲ ਕੀ ਬੋਤਲ ਦੇ ਵਿੱਚ ਪਾ ਦਾਂਗੇ, ਬੋਤਲ ਫਿਲ ਕਰ ਲਾਂਗੇ ਯਾਨੀ ਕਿ ਸਾਰੀ ਆਪਾਂ।
ਠੀਕ।
ਜਿਹੜਾ ਕਿ ਸਾਰੇ ਮਿਸ਼ਰਣ ਨੂੰ ਕੋਕ ਵਾਲੀ ਬੋਤਲ ਦੇ ਵਿੱਚ ਫਿਲ ਕਰ ਲਿਆ।
ਠੀਕ।
ਹਾਂਜੀ, ਹੁਣ ਆਪਾਂ ਇੱਧਰ ਆਇਲ ਆ ਜਿਹੜਾ ਕੁਕਿੰਗ ਆਇਲ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਉਹ ਜਿਹੜਾ ਕਿ ਆਪਾਂ ਗਰਮ ਕਰ ਲਿਆ ਤੇ ਇੱਕ ਵਾਰੀ ਆਪਾਂ ਚੈੱਕ ਕਰ ਲਈਏ ਵੀ ਆਪਣਾ ਜਿਹੜਾ ਘਿਓ ਆ ਗਰਮ ਹੋ ਚੁੱਕਿਆ ਕਿ ਨਹੀਂ।
ਠੀਕ। ਠੀਕ।
ਗਰਮ ਹੀ ਹੋ ਗਿਆ ਘਿਓ ਵਧੀਆ। ਤੇ ਹੁਣ
ਉਹਨੇ ਬਣੂਗਾ ਕੀ ਹੁਣ ਤਾਂ ਦੱਸ ਦੋ, ਬਾਹਲਾ ਵੱਡਾ ਸਸਪੈਂਸ ਹੋ ਗਿਆ।
ਹਾਂਜੀ, ਇਹ ਆਪਾਂ ਬਣਾਵਾਂਗੇ ਜੀ ਹੋਮਮੇਡ ਕੁਰਕੁਰੇ।
ਅੱਛਾ।
ਹਾਂਜੀ, ਕਿਉਂਕਿ ਕੁਰਕੁਰੇ ਆ ਖਾਣੇ ਆਪਣੇ ਬੱਚੇ ਜਿਹੜੇ ਕਿ ਬਹੁਤ ਜ਼ਿਆਦਾ ਪਸੰਦ ਕਰਦੇ ਆ, ਲੇਸ ਹੋ ਗਏ, ਕੁਰਕੁਰੇ ਹੋ ਗਏ। ਸੋ ਦੋਸਤੋ, ਤੁਸੀਂ ਇਹੋ ਜਿਹੀਆਂ ਚੀਜ਼ਾਂ ਆਪਦੇ ਘਰੇ ਹੀ ਬਣਾ ਕੇ ਦਿਆ ਕਰੋ ਬੱਚਿਆਂ ਨੂੰ, ਅਸੀਂ ਤਾਂ ਘਰ ਹੀ ਬਣਾਉਂਦੇ ਆ। ਸੋ ਆਜੋ ਹੁਣ ਆਪਾਂ ਬਣਾਉਂਦੇ ਆ।
ਲਓ ਵੀ ਦੋਸਤੋ, ਕੁਰਕਰਿਆਂ ਦਾ ਕੰਮ ਸੌਖਾ ਕਰਤਾ ਪਵਨ ਨੇ ਕੋਕ ਦੀ ਬੋਤਲ ਦੇ ਨਾਲ।
ਹਾਂਜੀ
ਕੁਰਕੁਰੇ ਬਣ ਰਹੇ ਆ। ਆਹ ਯਾਰ ਬੜੀ ਤਗੜੀ ਸਕੀਮ ਹੈ ਪਵਨ।
ਹਾਂਜੀ, ਕਿ ਆਪਣੇ ਕੁਰਕੁਰੇ ਬਣ ਕੇ ਤਿਆਰ ਹੋ ਗਏ ਆ, ਯਾਨੀ ਕਿ ਆਪਾਂ ਇਹਨਾਂ ਨੂੰ ਘੱਟ ਗੈਸ ਤੇ ਹੀ ਥੋੜਾ ਜਿਹਾ ਇਹਨਾਂ ਨੂੰ ਪਕਾ ਲੈਣਾ।
ਠੀਕ।
ਹਾਂਜੀ, ਤੇ ਹੁਣ ਆਪਾਂ ਜਿਹੜਾ ਕਿ ਇਹਨਾਂ ਨੂੰ ਕੱਢ ਲੈਨੇ ਆ ਬਾਹਰ।
ਲਓ ਵੀ ਦੋਸਤੋ, ਸਾਡੇ ਕੁਰਕੁਰੇ ਤਾਂ ਹੋ ਗਏ ਤਿਆਰ। ਦੇਖੋ ਤੁਸੀਂ ਪਵਨ, ਖੁਸ਼ਬੂ ਕਿੰਨੀ ਯਾਰ, ਮੈਂ ਤਾਂ ਖੁਸ਼ਬੂ ਤੇ ਫਿਦਾ ਹੋ ਗਿਆ ਪਵਨ।
ਹਾਂਜੀ, ਤੇ ਕੁਰਕੁਰੇ ਤਾਂ ਦੋਸਤੋ ਇਦਾਂ ਹੀ ਹੁੰਦੇ ਟੇਢੇ ਮੇਢੇ ਜਿਹੇ, ਤੇ ਉਸੇ ਸ਼ੇਪ ਦੇ ਵਿੱਚ ਵਧੀਆ ਬਣ ਚੁੱਕੇ ਆ।
ਤੇ ਦੇਖੋ ਦੋਸਤੋ ਕੋਕ ਦੀ ਬੋਤਲ ਦਾ ਕਮਾਲ।
ਹਾਂਜੀ
ਤੇ ਕਿਉਂਕਿ ਇਹ ਚੀਜ਼ਾਂ ਲਿਫਾਫੇ ਦੇ ਵਿੱਚ ਵੀ ਪੋਸੀਬਲ ਹੋ ਜਾਂਦੀ ਹੈ, ਪਰ ਲਿਫਾਫਾ ਫਟ ਜਾਂਦਾ।
ਹਾਂਜੀ
ਤੇ ਤੁਸੀਂ ਕੋਈ ਵੀ ਬੋਤਲ ਲੈ ਲੈਣੀ ਹੈ, ਤੇ ਸਾਡੇ ਕੋਲ ਕੋਕ ਦੀ ਸੀ ਬੋਤਲ ਤੇ ਅਸੀਂ ਕੋਕ ਦੀ ਲੈ ਲਈ।
ਹਾਂਜੀ,
ਦੇਖੋ ਤੁਸੀਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਇੰਨੀ ਵਧੀਆ ਘੈਂਟ ਖੁਸ਼ਬੂ ਆ ਰਹੀ ਹੈ।
ਬਿਲਕੁਲ। ਪਾ ਲਿਆ ਤੇ ਹੁਣ ਥੋੜਾ ਜਿਹਾ ਆਪਾਂ ਆਮਚੂਰ ਪਾਊਡਰ ਵੀ ਪਾ ਲੈਨੇ ਆ ਤੇ ਹੁਣ ਆਪਾਂ ਇਹਨੂੰ ਕਰ ਲੈਨੇ ਆ ਜੀ ਮਿਕਸ।
ਠੀਕ। ਆਹ ਦੇਖੋ ਦੋਸਤੋ, ਦੇਖੋ ਕਿੰਨਾ ਛਣ ਛਣ ਕਰਦਾ, ਕਿਵੇਂ ਆਵਾਜ਼ ਆ ਰਹੀ ਹੈ। ਤੇ ਪਵਨ ਹੁਣ ਆਪਾਂ ਕੰਪੈਰੀਜ਼ਨ ਵੀ ਕਰਕੇ ਦਿਖਾ ਦਈਏ ਦੋਸਤਾਂ ਨੂੰ।
ਹਾਂਜੀ, ਬਿਲਕੁਲ ਜੀ। ਜੀ
ਤੇ ਹੁਣ ਤੁਹਾਨੂੰ ਕੰਪੈਰੀਜ਼ਨ ਕਰਕੇ ਵੀ ਦਿਖਾ ਦਿੰਨੇ ਹਾਂ ਅਸੀਂ। ਪਵਨ ਨੇ ਖੋਲ ਲਿਆ ਲਿਫਾਫਾ।
ਬਿਲਕੁਲ ਜੀ।
ਆਹ ਦੇਖੋ ਦੋਸਤੋ, ਹੁਣ
ਬਸ ਇਹਨਾਂ ਦਾ ਕਲਰ ਥੋੜਾ ਜਿਹਾ ਡਾਰਕ ਹੈ, ਯਾਨੀ ਕਿ ਹਾਂਜੀ
ਹਾਂ ਕਲਰ ਡਾਰਕ ਆ।
ਤੇ ਆਪਣੇ ਬੱਚਿਆਂ ਨੂੰ ਦੋਸਤੋ ਤੁਸੀਂ ਕੋਸ਼ਿਸ਼ ਇਹ ਕਰਿਆ ਕਰੋ, ਜੇ ਕੁਰਕੁਰੇ ਦੇਣੇ ਹੀ ਹੈ ਤਾਂ ਘਰੇ ਹੀ ਬਣਾ ਕੇ ਦਿਆ ਕਰੋ।
ਹਾਂਜੀ, ਘਰੇ ਬਣਾ
ਅਸੀਂ ਅੱਗੇ ਵੀ ਇੱਕ ਦਿਨ ਵੀਡੀਓ ਬਣਾਈ ਸੀ ਤੇ ਲੋਕਾਂ ਨੇ ਬਹੁਤ ਪਿਆਰ ਕੀਤਾ ਸੀ।
ਹਾਂਜੀ
ਉਮੀਦ ਆ ਵੀ ਆਹ ਵੀਡੀਓ ਵੀ ਤੁਸੀਂ ਉਸੇ ਤਰ੍ਹਾਂ ਹੀ ਪਿਆਰ ਕਰੋਗੇ।
ਹਾਂਜੀ, ਬਿਲਕੁਲ ਜੀ।
ਪਲੇਟ ਚੱਕ ਕੇ ਦਿਖਾ ਦਿਓ ਪਵਨ।
ਇੰਨਾ ਕੁ ਫਰਕ ਹੈ, ਯਾਨੀ ਕਿ ਕਲਰ ਦਾ ਹੀ ਫਰਕ ਹੈ, ਟੇਸਟ ਦਾ ਕੋਈ ਫਰਕ ਨਹੀਂਗਾ। ਟੇਸਟ ਬਹੁਤ ਹੀ ਜ਼ਿਆਦਾ ਕਰੰਚੀ ਬਣਿਆ, ਤੁਹਾਨੂੰ ਤੋੜ ਕੇ ਦਿਖਾ ਦਾਂ ਮੈਂ। ਆਹ ਦੇਖੋ ਦੋਸਤੋ, ਆਪਾਂ ਬਣਾ ਲਿਆ ਜੀ ਹੋਮਮੇਡ ਕੁਰਕੁਰੇ, ਤੇ ਤੁਹਾਡੇ ਬੱਚੇ ਵੀ ਜੇ ਕੁਰਕੁਰੇ ਖਾਣ ਦੇ ਚਾਹਵਾਨ ਨੇ ਤੇ ਤੁਸੀਂ ਉਹਨਾਂ ਨੂੰ ਘਰ ਹੀ ਕੁਰਕੁਰੇ ਬਣਾ ਕੇ ਦਿਓ ਦੋਸਤੋ, ਬਹੁਤ ਹੀ ਟੇਸਟੀ ਬਣਦੇ ਆ, ਬਹੁਤ ਹੀ ਕਰੰਚੀ ਬਣਦੇ ਆ।
ਆਹ ਦੇਖੋ ਦੋਸਤੋ, ਆਹ ਦੇਖੋ।
ਸੋ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।